ਇਹ ਕੰਮ ਨਾ ਕਰੋ, ਨਾ ਵਾਧਾ ਵਧਾਓ।
ਦੀ ਬੁੱਚੜ ਪੁਲਿਸ ਮੁਰਦਾਬਾਦ। ਕਿਸਾਨਾਂ ਵਿਰੋਧੀ ਕਾਤਲਾਂ ਨੂੰ ਸ਼ਹਿ ਦੇਣ ਵਾਲੀ ਪੰਜਾਬ ਪੁਲਿਸ ਮੁਰਦਾਬਾਦ। ਕਿਸਾਨਾਂ ਵਿਰੋਧੀ ਕਾਤਲਾਂ ਨੂੰ ਪਿੰਡਾਂ 'ਚ ਵਾੜਨ ਵਾਲੀ ਭਾ- ਭਾਜਪਾ ਹਕੂਮਤ ਮੁਰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਕਬਾਲ ਸਿੰਘ ਪਥਰਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਸੰਗਤ ਬਲਾਕ ਜਨਰਲ ਸਕੱਤਰ। ਅੱਜ ਪਿੰਡ ਫਰੀਦਕੋਟ ਕੋਟਲੀ ਵਿਖੇ ਬੀਜੇਪੀ ਦੇ ਕੈਂਡੀਡੇਟ ਪਰਮਪਾਲ ਕੌਰ ਸਿੱਧੂ ਨੇ ਆਉਣਾ ਸੀ। ਉਹ ਤਾਂ ਉੱਥੇ ਨਹੀਂ ਪਹੁੰਚੇ, ਪਰ ਉਹਨਾਂ ਦੇ ਪਤੀ ਗੁਰਪ੍ਰੀਤ ਸਿੰਘ ਮਲੂਕਾ ਉਹ ਉੱਥੇ ਪਹੁੰਚੇ ਸੀ। ਉਹਨਾਂ ਦੇ ਪਹੁੰਚਣ ਤੇ ਜਦੋਂ ਕਿਸਾਨਾਂ ਨੇ ਵਿਰੋਧ ਕੀਤਾ ਤਾਂ ਪੁਲਿਸ ਨੇ ਕਿਸਾਨਾਂ ਤੇ ਲਾਠੀਚਾਰਜ ਕਰਿਆ। ਤਿੰਨ ਚਾਰ ਕਿਸਾਨ ਉੱਥੇ ਜ਼ਖਮੀ ਵੀ ਹੋਏ ਨਾ, ਜਿਹਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਇਹ ਰਵੱਈਏ ਦੀ ਨਿੰਦਿਆ ਕਰਦੇ ਹਾਂ। ਤੇ ਭਗਵੰਤ ਮਾਨ ਸਰਕਾਰ ਹੈ ਜੋ ਬੀਜੇਪੀ ਦੀ ਬੀ ਟੀਮ ਹੈ, ਇਹਨੂੰ ਵੀ ਅਸੀਂ ਦੱਸਦੇ ਹਾਂ ਵੀ ਤੂੰ ਮਾਨ ਸਾਹਿਬ ਆਪਦੀ ਪੁਲਿਸ ਨੂੰ ਥੋੜ੍ਹੀ ਜਿਹੀ ਨੱਥ ਪਾ ਕੇ ਰੱਖ, ਜਿਹੜੀ ਕਿ ਇਹ ਇੰਨੇ ਗਲਤ ਰਵੱਈਏ ਤੇ ਨਾ ਆ ਜੇ ਵੀ ਲੋਕਾਂ ਦੇ ਪਸ਼ੂਆਂ ਵਾਲਾ ਵਿਹਾਰ ਕਰੇ, ਕਿਉਂਕਿ ਤੇਰਾ ਵੀ ਇਹਨਾਂ ਚੀਜ਼ਾਂ ਤੋਂ ਸਪਸ਼ਟ ਪਰਦਾ ਸਾਨੂੰ ਤਾਂ ਪਹਿਲਾਂ ਹੀ ਪਤਾ ਸੀ ਉੱਠਿਆ ਸੀਗਾ, ਤੇ ਪਰ ਅੱਜ ਇਹਨਾਂ ਚੀਜ਼ਾਂ ਨੂੰ ਵੇਖਦੇ ਹੋਏ ਤੇਰੀ ਜਮਾਂ ਇਹ ਨੰਗਾ ਚਿੱਟਾ ਹੋ ਗਿਆ ਵੀ ਬੀਜੇਪੀ ਦੀ ਸਪੋਰਟ ਦੇ ਵਿੱਚ ਇਹ ਸਰਕਾਰ ਖੜ੍ਹੀ ਹੈ। ਕੋਈ ਉੱਥੇ ਕਿਸਾਨ ਅੱਤਵਾਦੀ ਨਹੀਂ ਸੀ ਜਾਂ ਕੋਈ ਉਹਨਾਂ ਕੋਲੇ ਅਸਲਾ, ਕੋਈ ਗੋਲਾ ਬਰੂਦ ਨਹੀਂ ਸੀਗਾ ਜਿਹੜਾ ਇਹਨਾਂ ਨੇ ਇੰਨੀ ਫੋਰਸ ਲਾ ਕੇ ਤੇ ਉਹਨਾਂ ਦੇ ਉੱਤੇ ਲਾਠੀਚਾਰਜ ਕੀਤਾ। ਤੇ ਪਰ ਜੋ ਪਿੰਡਾਂ ਦੇ ਵਿੱਚ ਵੀ ਇਹਨਾਂ ਨੂੰ ਬੁਲਾਉਂਦੇ ਨਾ, ਉਹ ਉਹ ਵੀ ਸਾਡੇ ਭਰਾ ਨੇ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਭਰਾਵੋ, ਇਹਨਾਂ ਲੀਡਰਾਂ ਦਾ ਕੁਛ ਨਹੀਂ ਜਾਂਦਾ, ਇੱਕ ਵਾਰੀ ਇਹ ਆ ਕੇ ਮੁੜ ਜਾਂਦੇ ਨਾ, ਤੇ ਜੇ ਵਿਰੋਧਤਾ ਪੈਂਦੀ ਹੈ ਤਾਂ ਆਪਣੀ ਪਿੰਡਾਂ ਦੇ ਵਿੱਚ ਪੈਂਦੀ ਹੈ, ਤੇ ਇਸ ਕਰਕੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਨਾ ਬੁਲਾਓ ਜਿਹੜਾ ਕਿ ਆਪਣਾ ਆਪਸ ਵਿੱਚ ਕੋਈ ਵਿਰੋਧ ਹੋਵੇ ਇੱਕ ਦੂਜੇ ਨਾਲ, ਜਿਹੜੀ ਭਾਈਚਾਰਕ ਸਾਂਝ ਹੈ ਉਹ ਟੁੱਟੇ।
ਪਿੰਡਾਂ ਵਾਲਿਆਂ ਨੂੰ, ਇਹਨਾਂ ਨੂੰ ਬੁਲਾਉਣ ਵਾਲਿਆਂ ਨੂੰ ਇਹੀ ਅਸੀਂ ਕਹਿੰਦੇ ਹਾਂ ਵੀ ਤੁਸੀਂ ਇਹਨਾਂ ਨੂੰ ਨਾ ਬੁਲਾਓ ਪਿੰਡਾਂ ਦੇ ਵਿੱਚ, ਆਪਣਿਆਂ ਦੇ ਵਿੱਚ। ਜਦੋਂ ਇਹਨਾਂ ਦਾ ਵਿਰੋਧ ਹੈ, ਤੁਹਾਨੂੰ ਵੀ ਪਤਾ ਹੈ ਵੀ ਇਹ ਸਾਢੇ ਸੱਤ ਸੌ ਕਿਸਾਨਾਂ ਦੇ ਕਾਤਲ ਹੈ। ਲਖੀਮਪੁਰ ਖੀਰੀ 'ਚ ਗੱਡੀਆਂ ਚੜ੍ਹਾ ਕੇ ਉੱਥੋਂ ਦੇ ਇਹ ਕਾਤਲ ਨਾ ਅਜੇ ਮਿਸ਼ਰਾ, ਟੈਣੀ ਮਿਸ਼ਰੇ ਵਰਗਿਆਂ ਤੇ ਇਹਨਾਂ ਨੇ ਐਕਸ਼ਨ ਲੈਣ ਦੀ ਬਜਾਏ, ਜੇਲ੍ਹਾਂ 'ਚ ਧੱਕਣ ਦੀ ਬਜਾਏ ਉਹਨਾਂ ਨੂੰ ਟਿਕਟਾਂ ਦੇ ਰੱਖੀਆਂ। ਉਹੀ ਬੀਜੇਪੀ ਹੈ ਇਹ ਅਤੇ ਉਹੀ ਲੀਡਰ ਹੈ ਜਿਹੜੇ ਕਿ ਕਦੇ ਅਕਾਲੀ ਦਲ 'ਚ ਹੁੰਦੇ ਸੀ ਅਤੇ ਬੀਜੇਪੀ ਨੂੰ ਮਾੜਾ ਕਹਿੰਦੇ ਸੀ, ਅਤੇ ਅੱਜ ਜੇ ਬੀਜੇਪੀ 'ਚ ਆਏ ਨਾ ਤਾਂ ਇਹ ਦੁੱਧ ਧੋਤੇ ਹੋ ਕੇ ਉਹਨਾਂ ਦੀ ਸਪੋਰਟ ਦੇ ਉੱਤੇ ਟਿਕਟਾਂ ਲੈਣ ਦੇ ਮਾਰੇ ਇਹ ਕਿਸਾਨਾਂ ਦੇ ਉੱਤੇ ਲਾਠੀਚਾਰਜ ਕਰਾਉਂਦੇ ਨੇ। ਕਿਸਾਨ ਹੱਕ ਮੰਗਦੇ ਨੇ ਆਪਦਾ, ਕੋਈ ਹੋਰ ਨਹੀਂ। ਅਤੇ ਇਸ ਕਰਕੇ ਅੱਜ ਫਰੀਦਕੋਟ ਕੋਟਲੀ ਦੇ ਵਿੱਚ ਜਿਹੜੀ ਇਹ ਘਟਨਾ ਲਾਠੀਚਾਰਜ ਵਾਲੀ ਵਾਪਰੀ ਹੈ, ਇਹ ਬਹੁਤ ਮੰਦਭਾਗੀ ਹੈ, ਨਹੀਂ ਹੋਣਾ ਚਾਹੀਦਾ ਸੀ। ਅਤੇ ਅਸੀਂ ਪਿੰਡਾਂ ਦੇ ਇਹ ਲੀਡਰ ਹੈ ਜਿਹੜੇ ਬਣਦੇ ਨੇ ਬੀਜੇਪੀ ਦੇ, ਇਹਨਾਂ ਨੂੰ ਅਸੀਂ ਹਜੇ ਤੱਕ ਤਾਂ ਬੇਨਤੀ ਕਰਦੇ ਹਾਂ ਵੀ ਤੁਸੀਂ ਇਹਨਾਂ ਨੂੰ ਪਿੰਡਾਂ ਦੇ ਵਿੱਚ ਨਾ ਬੁਲਾਓ ਬਾਈ ਜੀ, ਜਿਹੜਾ ਕਿ ਆਪਣਾ ਇੱਕ ਦੂਜੇ ਨਾਲ ਵਿਰੋਧ ਹੋਵੇ। ਅਤੇ ਚਲੋ ਕੋਈ ਗੱਲ ਨਹੀਂ, ਕਰਦਾ ਹੀ ਹੁੰਦਾ ਪ੍ਰਸ਼ਾਸਨ ਆਪਦੀਆਂ ਧੱਕੇਸ਼ਾਹੀਆਂ, ਕਰ ਲੈਣ ਦਿਓ। ਅਤੇ ਭਗਵੰਤ ਮਾਨ ਸਾਹਿਬ ਨੂੰ ਵੀ ਬੇਨਤੀ ਹੈ ਵੀ ਕੁਛ ਨਾ ਕੁਛ ਤੂੰ ਪੁਲਿਸ ਨੂੰ ਆਪਦੀ ਨੂੰ ਮਾੜੀ ਜਿਹੀ ਨੱਥ ਪਾ ਕੇ ਰੱਖ, ਇਸ ਪ੍ਰਸ਼ਾਸਨ ਨੂੰ ਰੋਕ, ਅਤੇ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕੋਈ ਤੈਨੂੰ ਵੀ ਇਹਦਾ ਬੀਜੇਪੀ ਵਾਂਗੂ ਵਿਰੋਧ ਦਾ ਸਾਹਮਣਾ ਕਰਨਾ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।